ਬਲਬੀਰ ਸਿੰਘ ਜੀ, ਉਹਨਾਂ ਦੇ ਨਾਲ ਬੈਠੇ ਹੋਏ ਸੰਜੀਵ ਜੀ, ਗੁਰਦੀਪ ਜੀ, ਰਾਜਕੁਮਾਰ ਜੀ, ਸੁਰਿੰਦਰ ਜੀ ਔਰ ਅਜੇ ਜੀ, ਔਰ ਇਸ ਪੰਡਾਲ ਦੇ ਵਿੱਚ ਬੈਠੇ ਮੇਰੇ ਸਤਿਕਾਰਯੋਗ ਸਾਥੀਓ, ਜੈ ਭੀਮ।
ਜੈ ਭਾਰਤ।
ਸਾਥੀਓ, ਅੱਜ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਨਮ ਦਿਨ ਮਨਾਉਣ ਦੇ ਲਈ ਅਸੀਂ ਸਾਰੇ ਲੋਕ ਇਕੱਤਰ ਹੋਏ ਹਾਂ। ਬਹੁਤ ਸਾਰੀਆਂ ਗੱਲਾਂ ਮੈਂ ਸਮਝਦਾ ਮੈਨੂੰ ਬੁਲਾਉਣ ਦੀ ਲੋੜ ਨਹੀਂ ਸੀ, ਕਿਉਂਕਿ ਜਿੰਨੇ ਕੁ ਲੋਕ ਇੱਥੇ ਬੋਲ ਕੇ ਗਏ ਨੇ, ਤਕਰੀਬਨ ਹਰ ਇੱਕ ਇਨਸਾਨ ਦੀ ਮੈਂ ਵੇਖਿਆ ਕਿ ਅਲੱਗ-ਅਲੱਗ ਟੌਪਿਕਸ ਦੇ ਉੱਪਰ ਬਹੁਤ ਚੰਗੀ ਪਕੜ ਆ ਔਰ ਬਹੁਤ ਕੁਝ ਜਾਣਦੇ ਨੇ। ਪਰ ਸਾਥੀਓ, ਬਾਬਾ ਸਾਹਿਬ ਅੰਬੇਡਕਰ ਨੇ 18 ਮਾਰਚ 1956 ਨੂੰ ਬਾਬਾ ਸਾਹਿਬ ਅੰਬੇਡਕਰ ਆਗਰੇ ਦੀ ਧਰਤੀ ਤੇ ਆਏ ਔਰ ਬਾਬਾ ਸਾਹਿਬ ਅੰਬੇਡਕਰ ਜੀ ਨੇ ਰੋਂਦੇ ਹੋਏ ਇੱਕ ਗੱਲ ਕਹੀ ਕਿ ਮੈਨੂੰ ਮੇਰੇ ਪੜ੍ਹੇ ਲਿਖੇ ਸਮਾਜ ਨੇ ਧੋਖਾ ਦਿੱਤਾ ਹੈ। ਸਤਿਕਾਰਯੋਗ ਸਾਥੀਓ, ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਇੱਕ ਸਾਲ ਦੇ ਵਿੱਚ ਅਸੀਂ ਅੱਜ ਜਿਹੜਾ ਪ੍ਰੋਗਰਾਮ ਕਰ ਰਹੇ ਹਾਂ, ਇਸ ਤੋਂ ਇਲਾਵਾ ਵੀ ਕਿਆ ਅਸੀਂ ਸਮਾਜ ਦੇ ਵਿੱਚ ਜਾ ਕੇ ਆਪਣਾ ਫਰਜ਼ ਅਦਾ ਕਰ ਰਹੇ ਹਾਂ? ਜੇ ਨਹੀਂ ਅਦਾ ਕਰ ਰਹੇ ਤਾਂ ਸਾਨੂੰ ਆਤਮ ਚਿੰਤਨ ਕਰਨ ਦੀ ਲੋੜ ਹੈ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੇ ਗੱਲ ਕਹੀ ਸੀ ਕਿ ਮੈਂ ਮੂਰਤੀ ਪੂਜਕ ਨਹੀਂ, ਮੈਂ ਮੂਰਤੀਆਂ ਭੰਨਣ ਵਾਲਾ। ਤਾਂ ਸਾਥੀਓ, ਕੀ ਅਸੀਂ ਬਾਬਾ ਸਾਹਿਬ ਅੰਬੇਡਕਰ ਦਾ ਫਰਜ਼ ਅਦਾ ਕਰ ਰਹੇ ਹਾਂ ਜੋ ਸਾਡੀ ਉਹ ਡਿਊਟੀ ਲਾ ਕੇ ਗਏ? ਇੱਕ ਸ਼ਾਇਰ ਨੇ ਲਿਖਿਆ ਸੀ, ਕਹਿੰਦਾ, "कर गुजर गए वो भीम थे, दुनिया को जगाने वाले भीम थे, हमने तो इतिहास पढ़ा है यारो, लेकिन इतिहास बनाने वाले मेरे भीम थे।" ਸਾਥੀਓ, ਬਾਬਾ ਸਾਹਿਬ ਅੰਬੇਡਕਰ ਨੇ ਇਸ ਦੇਸ਼ ਦੀ ਤਸਵੀਰ ਨੂੰ ਬਦਲਿਆ, ਇਸ ਸਮਾਜ ਦੀ ਤਸਵੀਰ ਨੂੰ ਬਦਲਿਆ, ਕਿਉਂਕਿ ਸਾਥੀਓ, ਜਨਮ ਦਿਨ ਕਦੀ ਵੀ ਮਹਾਨ ਨਹੀਂ ਹੁੰਦਾ। ਅਸੀਂ ਬਹੁਤ ਸਾਰੇ ਮਹਾਪੁਰਸ਼ਾਂ ਦੇ ਜਨਮ ਦਿਨ ਮਨਾਉਂਦੇ ਹਾਂ। ਜਨਮ ਦਿਨ ਕਦੀ ਵੀ ਮਹਾਨ ਨਹੀਂ ਹੁੰਦਾ ਜੇ ਮੌਤ ਮਹਾਨ ਨਾ ਹੋ। ਬਾਬਾ ਸਾਹਿਬ ਅੰਬੇਡਕਰ ਮਹਾਨ ਮੌਤ ਮਰ ਕੇ ਗਏ ਇਸ ਦੇਸ਼ ਦੇ ਵਿੱਚ, ਕਿਉਂਕਿ ਉਹਨਾਂ ਨੇ ਉਹਨਾਂ ਲੋਕਾਂ ਦੇ ਲਈ ਕੰਮ ਕੀਤਾ ਜਿਹਨਾਂ ਲੋਕਾਂ ਨੂੰ ਹਾਸ਼ੀਏ ਤੋਂ ਥੱਲੇ ਧੱਕਿਆ ਗਿਆ। ਉਹਨਾਂ ਨੇ ਉਹਨਾਂ ਲੋਕਾਂ ਨੂੰ ਕੰਮ ਕੀਤਾ ਜਿਹੜਾ ਲੋਕਾਂ ਨੂੰ, ਔਰਤ ਨੂੰ ਪੈਰ ਦੀ ਜੁੱਤੀ ਕਿਹਾ ਗਿਆ। ਬਾਬਾ ਸਾਹਿਬ ਅੰਬੇਡਕਰ ਨੇ ਉਹਦੀ ਅਪਲਿਫਟਮੈਂਟ ਦੇ ਲਈ ਕੰਮ ਕੀਤਾ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਦੀ ਜਦ ਮੌਤ ਹੋਈ ਤਾਂ ਉਸ ਵੇਲੇ ਇੱਕ ਬਾਬਾ ਸਾਹਿਬ ਅੰਬੇਡਕਰ ਦੇ ਸੰਸਕਾਰ ਤੋਂ ਪਹਿਲਾਂ ਇੱਕ ਸੈਮੀਨਾਰ ਜਿਹਾ ਟਾਈਪ ਕੀਤਾ ਗਿਆ ਤਾਂ ਕਿ ਅਲੱਗ-ਅਲੱਗ ਲੋਕ ਬਾਬਾ ਸਾਹਿਬ ਅੰਬੇਡਕਰ ਦੇ ਬਾਰੇ ਦੇ ਵਿੱਚ ਆਪਣੇ ਵਿਚਾਰ ਰੱਖਣ। ਤਾਂ ਸਾਥੀਓ, ਉਹਨਾਂ ਦਾ ਇੱਕ ਸੈਕਟਰੀ ਜਿਹਦਾ ਨਾਂ ਸੀ ਐਨ ਸ਼ਿਵਾਜੀ, ਐਨ ਸ਼ਿਵਾਜੀ ਨੇ ਇੱਕ ਗੱਲ ਕਹੀ, ਕਹਿੰਦੇ, ਮਰਿਆ ਹੋਇਆ ਅੰਬੇਡਕਰ ਜਿੰਦਾ ਅੰਬੇਡਕਰ ਨਾਲੋਂ ਵੱਧ ਖਤਰਨਾਕ ਸਾਬਤ ਹੋਏਗਾ। ਅੱਜ ਸਾਥੀਓ, ਤੁਸੀਂ ਦੇਖ ਰਹੇ ਹੋ, ਬਾਬਾ ਸਾਹਿਬ ਅੰਬੇਡਕਰ ਦੇ ਵਿਚਾਰਾਂ ਤੇ ਚੱਲਦੇ ਹਾਂ? ਜੇ ਨਹੀਂ ਚੱਲਦੇ ਤਾਂ ਸਾਨੂੰ ਆਤਮ ਚਿੰਤਨ ਕਰਨ ਦੀ ਲੋੜ ਹੈ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ ਅਸੀਂ ਲੋਕ ਦੇਸ਼ ਦੇ ਵਿੱਚ ਅਲੱਗ-ਅਲੱਗ ਅਹੁਦਿਆਂ ਤੇ ਪਹੁੰਚੇ। ਸਾਡੇ ਸਮਾਜ ਦੀਆਂ ਭੈਣਾਂ, ਸਾਡੀਆਂ ਧੀਆਂ ਇਸ ਦੇਸ਼ ਦੇ ਵਿੱਚ ਮਨੁੱਖਾਂ ਆਦਮੀਆਂ ਦੇ ਬਰਾਬਰ ਦੀਆਂ ਜਿਹੜੀਆਂ ਉਹ ਭਾਈਵਾਲ ਬਣੀਆਂ। ਲੇਕਿਨ ਸਾਥੀਓ, ਕੀ ਬਾਬਾ ਸਾਹਿਬ ਅੰਬੇਡਕਰ ਦਾ ਫਰਜ਼ ਅਦਾ ਕਰਨ ਦੇ ਲਈ, ਉਹਨਾਂ ਦੀ ਜਿਹੜੀ ਵਿਚਾਰਧਾਰਾ ਸੀ, ਉਹ ਆਮ ਲੋਕਾਂ ਤੱਕ ਪਹੁੰਚਾਉਣ ਦੇ ਲਈ ਅਸੀਂ ਕੋਈ ਉਪਰਾਲਾ ਕਰ ਰਹੇ ਹਾਂ? ਮੈਨੂੰ ਲੱਗਦਾ ਸ਼ਾਇਦ ਅਸੀਂ ਕੋਈ ਉਪਰਾਲਾ ਨਹੀਂ ਕਰ ਰਹੇ, ਕਿਉਂਕਿ ਜਿਸ ਤਰ੍ਹਾਂ ਭਾਰਤ ਸਰਕਾਰ ਨੇ ਕੀਤਾ, ਉਸੇ ਤਰ੍ਹਾਂ ਅਸੀਂ ਲੋਕ ਵੀ ਕਰਦੇ ਹਾਂ। 1990 ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਨੂੰ ਭਾਰਤ ਰਤਨ ਦਿੱਤਾ ਗਿਆ ਔਰ ਬਹੁਤ ਸਾਰੇ ਦੇਸ਼ ਦੇ ਪ੍ਰਧਾਨ ਮੰਤਰੀ, ਇੱਕ ਦੋ ਤੁਸੀਂ ਜਾਣਦੇ ਹੋਵੋਗੇ, ਉਹਨਾਂ ਨੂੰ ਸੰਨ 71 ਦੇ ਵਿੱਚ ਹੀ ਭਾਰਤ ਰਤਨ ਜਿਹੜਾ ਉਹ ਦੇ ਦਿੱਤਾ ਗਿਆ। ਬਾਬਾ ਸਾਹਿਬ ਅੰਬੇਡਕਰ ਦੀ ਯਾਦ ਬੜੀ ਦੇਰ ਬਾਅਦ ਆਈ, ਪਰ ਲੇਕਿਨ ਬਾਬਾ ਸਾਹਿਬ ਅੰਬੇਡਕਰ ਆਪਣੀ ਵਿਦਵਤਾ ਦੇ ਨਾਲ, ਆਪਣੇ ਸਮਾਨਤਾ ਦੇ ਥਾਟ ਦੇ ਨਾਲ ਇਸ ਦੇਸ਼ ਦੇ ਵਿੱਚ ਔਰ ਪੂਰੇ ਵਿਸ਼ਵ ਦੇ ਵਿੱਚ ਆਪਣਾ ਪਰਚਮ ਲਹਿਰਾ ਚੁੱਕੇ ਸੀ। ਮੈਂ ਸਮਝਦਾ ਬਾਬਾ ਸਾਹਿਬ ਅੰਬੇਡਕਰ ਨੂੰ ਭਾਰਤ ਰਤਨ ਦਾ ਅਵਾਰਡ ਦੇ ਕੇ ਭਾਰਤ ਰਤਨ ਅਵਾਰਡ ਦੀ ਲਾਜ ਰੱਖੀ ਗਈ ਹੈ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਭਾਰਤ ਰਤਨ ਨਹੀਂ, ਬਾਬਾ ਸਾਹਿਬ ਅੰਬੇਡਕਰ ਵਿਸ਼ਵ ਰਤਨ। ਤਾਂ ਸਾਥੀਓ, ਅੱਜ ਵੀ ਕੁਝ ਲੋਕ, ਪਿਛਲੇ ਕੁਝ ਸਮਿਆਂ 'ਚ ਤੁਸੀਂ ਦੇਖਿਆ ਹੋਊਗਾ ਕਿ ਬਾਬਾ ਸਾਹਿਬ ਅੰਬੇਡਕਰ ਦੀਆਂ ਥਾਂ ਥਾਂ ਤੇ ਮੂਰਤੀਆਂ ਭੰਨੀਆਂ ਜਾ ਰਹੀਆਂ। ਬਹੁਤ ਸਾਰੇ ਲੋਕ ਬਾਬਾ ਸਾਹਿਬ ਅੰਬੇਡਕਰ ਦੀ ਮੂਰਤੀ ਦਾ ਅਪਮਾਨ ਕਰਦੇ ਆ। ਜੇ ਡਾਕਟਰਾਂ ਦੀ ਭਾਸ਼ਾ ਦੇ ਵਿੱਚ ਸਮਝੀਏ ਤਾਂ ਜਿਸ ਚੀਜ਼ ਦਾ ਰਿਐਕਸ਼ਨ ਹੋਣ ਲੱਗ ਪਵੇ, ਤਾਂ ਜਿਸ ਇਨਸਾਨ ਨੂੰ ਰਿਐਕਸ਼ਨ ਹੋਣ ਲੱਗ ਪਵੇ, ਤਾਂ ਮੈਂ ਸਮਝਦਾ ਕਿ ਉਹਦੀ ਮੌਤ ਨਿਸ਼ਚਿਤ ਹੋ ਜਾਂਦੀ ਹੈ। ਤੁਹਾਡੇ ਵਿਰੋਧੀ ਅੱਜ ਬਾਬਾ ਸਾਹਿਬ ਅੰਬੇਡਕਰ ਦੀ ਮੂਰਤੀ ਤੋਂ ਵੀ ਡਰ ਰਹੇ ਨੇ। ਇਸ ਕਰਕੇ ਉਹ ਲੋਕ ਬਾਬਾ ਸਾਹਿਬ ਅੰਬੇਡਕਰ ਦੀ ਮੂਰਤੀ ਦੇ ਨਾਲ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਖਿਲਵਾੜ ਕਰਦੇ। ਲੇਕਿਨ ਸਾਥੀਓ, ਸਮਝਣ ਦੀ ਲੋੜ ਹੈ ਕਿ ਬਾਬਾ ਸਾਹਿਬ ਅੰਬੇਡਕਰ, ਉਹਨੂੰ ਇੱਕ ਦਲਿਤਾਂ ਦਾ ਮਸੀਹਾ ਬਣਾ ਕੇ ਸਮਾਜ ਦੇ ਵਿੱਚ ਰਿਪਰੈਜ਼ੈਂਟ ਕੀਤਾ ਜਾਂਦਾ ਕਿ ਇਹ ਸਿਰਫ ਤੇ ਸਿਰਫ ਦਲਿਤਾਂ ਦਾ ਮਸੀਹਾ ਹੈ। ਐਡੇ ਵੱਡੇ ਆਈਕਨ ਨੂੰ ਸਿਰਫ ਤੇ ਸਿਰਫ ਇਹ ਕਹਿ ਦੇਣਾ ਕਿ ਇਹ ਦਲਿਤਾਂ ਦਾ ਮਸੀਹਾ ਹੈ, ਮੈਂ ਸਮਝਦਾ ਕਿ ਬਾਬਾ ਸਾਹਿਬ ਅੰਬੇਡਕਰ ਦੀ ਵਿਸ਼ਵ ਪੱਧਰੀ ਸ਼ਖਸੀਅਤ ਦੇ ਨਾਲ ਬਹੁਤ ਵੱਡਾ ਧੋਖਾ ਹੈ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਦੀਆਂ ਕੁਝ ਕੰਮ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੇ 1917 ਦੇ ਵਿੱਚ ਇੱਕ ਕਿਤਾਬ ਲਿਖੀ। ਇਹਨਾਂ ਗੱਲਾਂ ਨੂੰ ਗੌਰ ਨਾਲ ਸੁਣਿਓ। ਬਾਬਾ ਸਾਹਿਬ ਅੰਬੇਡਕਰ 1917 ਦੇ ਵਿੱਚ ਇੱਕ ਕਿਤਾਬ ਲਿਖਦੇ ਨੇ, Small Holdings of India and Their Remedies। ਅੱਜ ਪ੍ਰੋਗਰਾਮ ਅਸੀਂ ਕਰ ਰਹੇ ਹਾਂ, ਬਹੁਤ ਸਾਰੇ ਸਾਥੀਆਂ ਨੂੰ ਸਾਡੇ ਪ੍ਰੋਗਰਾਮ ਤੋਂ ਬਾਅਦ ਦਿਮਾਗ 'ਚ ਗੱਲ ਆਊਗੀ, ਯਾਰ ਆਹ ਪ੍ਰਬੰਧ ਜਿਹੜਾ ਹੋਣਾ ਚਾਹੀਦਾ ਸੀ, ਆਹ ਪ੍ਰਬੰਧ ਹੋਣਾ ਚਾਹੀਦਾ ਸੀ। ਪਰ ਸਾਡਾ ਪੁਰਖਾ ਕੀ ਕਰ ਰਿਹਾ? ਅਸੀਂ ਨੁਕਸ ਕੱਢਦੇ ਹਾਂ, ਸਾਡਾ ਪੁਰਖਾ ਜੇ ਪ੍ਰੋਬਲਮ ਰੱਖ ਰਿਹਾ ਤਾਂ ਉਹਦਾ ਸੋਲੂਸ਼ਨ ਵੀ ਤੁਹਾਡੇ ਸਾਹਮਣੇ ਰੱਖ ਰਿਹਾ।
ਕਿਤਾਬ ਲਿਖੀ, Small Holdings of India and Their Remedies, ਭਾਵ ਕਿ ਇਸ ਦੇਸ਼ ਦੇ ਵਿੱਚ ਜਿਹੜੀ ਜ਼ਮੀਨਾਂ ਸੀ, ਉਹਦੀ ਚੱਕਬੰਦੀ ਨਹੀਂ ਸੀ। ਕਿਸੇ ਦੀ ਜ਼ਮੀਨ ਇੱਕ ਕਿੱਲਾ ਇਸ ਜਗ੍ਹਾ ਔਰ ਇੱਕ ਕਿੱਲਾ ਕਿਤੇ ਹੋਰ ਜਗ੍ਹਾ, ਔਰ ਉਹਦੇ ਨਾਲ ਪ੍ਰੋਬਲਮ ਕੀ ਹੁੰਦੀ ਸੀ ਕਿ ਜਿਹੜਾ ਪਾਣੀ ਆ, ਉਹ ਪ੍ਰੋਪਰ ਖੇਤਾਂ ਤੱਕ ਨਹੀਂ ਸੀ ਪਹੁੰਚਦਾ। ਉਹਦੇ ਨਾਲ ਜਿਹੜਾ ਫਾਰਮਰ ਕੰਮ ਕਰਨ ਵਾਲਾ ਆ, ਉਹਦੀ ਵੀ ਪਹੁੰਚ ਉਸ ਤੱਕ ਨਹੀਂ ਸੀ। ਤਾਂ ਬਾਬਾ ਸਾਹਿਬ ਅੰਬੇਡਕਰ ਦੀ ਰეკਮੈਂਡੇਸ਼ਨ ਤੇ ਅੰਗਰੇਜ਼ ਸਰਕਾਰ ਨੇ ਚੱਕਬੰਦੀ ਅਧਿਨਿਯਮ ਲਿਆ ਕੇ ਇਸ ਦੇਸ਼ ਦੀਆਂ ਜ਼ਮੀਨਾਂ ਨੂੰ ਏਕੀਕ੍ਰਿਤ ਕੀਤਾ। ਸਾਥੀਓ, ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਕਿਆ ਬਾਬਾ ਸਾਹਿਬ ਅੰਬੇਡਕਰ ਨੂੰ ਦਲਿਤਾਂ ਦਾ ਮਸੀਹਾ ਕਹਿਣਾ ਬਾਬਾ ਸਾਹਿਬ ਅੰਬੇਡਕਰ ਦਾ ਅਪਮਾਨ ਨਹੀਂ ਹੈ? 1928 ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਬੰਬੇ ਲੈਜਿਸਲੇਟਿਵ ਅਸੈਂਬਲੀ ਦੇ ਵਿੱਚ ਇੱਕ ਬਿੱਲ ਲੈ ਕੇ ਆਉਂਦੇ, ਔਰ ਉਹ ਬਿੱਲ ਕਿਉਂ ਲਿਆਉਂਦੇ ਨੇ? ਕਿਉਂਕਿ ਉਸ ਵੇਲੇ ਜਿਹੜੀਆਂ ਔਰਤਾਂ ਫੈਕਟਰੀ ਦੇ ਵਿੱਚ ਕੰਮ ਕਰਦੀਆਂ ਸੀ, ਜਦੋਂ ਗਰਭਵਤੀ ਹੁੰਦੀਆਂ ਸੀ ਤਾਂ ਉਹਨਾਂ ਦੇ ਕਾਲਮ ਦੇ ਅੱਗੇ ਐਕਸੀਡੈਂਟ ਲਿਖ ਕੇ ਉਹਨਾਂ ਨੂੰ ਘਰ ਭੇਜ ਦਿੱਤਾ ਜਾਂਦਾ ਸੀ ਔਰ ਉਸ ਦੌਰਾਨ ਉਹਨਾਂ ਨੂੰ ਕੋਈ ਵੀ ਜਿਹੜੀ ਆ ਮਿਹਨਤਾਨਾ ਨਹੀਂ ਸੀ ਦਿੱਤਾ ਜਾਂਦਾ। ਲੇਕਿਨ ਬਾਬਾ ਸਾਹਿਬ ਅੰਬੇਡਕਰ ਨੇ ਇਹ ਗੱਲ ਕਹੀ ਕਿ ਜਦ ਕੋਈ ਔਰਤ ਕਿਸੇ ਬੱਚੇ ਨੂੰ ਜਨਮ ਦਿੰਦੀ ਹੈ ਤਾਂ ਉਹ ਸਿਰਫ ਤੇ ਸਿਰਫ ਆਪਣੇ ਪਰਿਵਾਰ ਦੇ ਕਿਸੇ ਜੀਅ ਨੂੰ ਜਨਮ ਨਹੀਂ ਦੇ ਰਹੀ, ਉਹ ਭਾਰਤ ਦੇ ਨਾਗਰਿਕ ਨੂੰ ਜਨਮ ਦਿੰਦੀ ਹੈ। ਇਸ ਲਈ ਸਰਕਾਰ ਦੀ ਡਿਊਟੀ ਇਹ ਬਣਦੀ ਹੈ ਕਿ ਉਸ ਔਰਤ ਨੂੰ ਪ੍ਰਸੂਤੀ ਛੁੱਟੀਆਂ ਦਿੱਤੀਆਂ ਜਾਣ ਔਰ ਉਸ ਦੇ ਦੌਰਾਨ ਉਹਨੂੰ ਬਰਾਬਰ ਦੀ ਜਿਹੜੀ ਤਨਖਾਹ ਵੀ ਦਿੱਤੀ ਜਾਏ। ਕੀ ਸਾਥੀਓ, ਕਿਆ ਬੱਚਿਆਂ ਨੂੰ ਜਨਮ ਸਿਰਫ ਤੇ ਸਿਰਫ ਦਲਿਤ ਔਰਤਾਂ ਦੇ ਰਹੀਆਂ ਸੀ? ਜੇ ਨਹੀਂ ਸੀ ਦੇ ਰਹੀਆਂ, ਜੇ ਸਾਰੇ ਸਮਾਜ ਦੀਆਂ ਔਰਤਾਂ ਬੱਚੇ ਨੂੰ ਜਨਮ ਦਿੰਦੀਆਂ ਨੇ ਔਰ ਬਾਬਾ ਸਾਹਿਬ ਅੰਬੇਡਕਰ ਇਹੋ ਜਿਹਾ ਬਿੱਲ ਲੈ ਕੇ ਆਉਂਦੇ ਨੇ, ਤਾਂ ਕੀ ਬਾਬਾ ਸਾਹਿਬ ਅੰਬੇਡਕਰ ਨੂੰ ਦਲਿਤਾਂ ਦਾ ਮਸੀਹਾ ਕਹਿਣਾ ਬਾਬਾ ਸਾਹਿਬ ਅੰਬੇਡਕਰ ਦੀ ਸ਼ਖਸੀਅਤ ਦੇ ਨਾਲ ਨਿਆਂ ਹੈ ਜਾਂ ਅਨਿਆਂ? ਬਾਬਾ ਸਾਹਿਬ ਅੰਬੇਡਕਰ ਦੇ ਇੱਕ ਬਹੁਤ ਵੱਡਾ, ਬਹੁਤ ਸਾਰੇ ਲੋਕ ਡੀਂਗਾਂ ਮਾਰਦੇ ਆ ਕਿ ਸ਼ਾਇਦ ਬਾਬਾ ਸਾਹਿਬ ਅੰਬੇਡਕਰ ਨੂੰ ਸੰਵਿਧਾਨ ਸਭਾ ਦੇ ਵਿੱਚ ਭੇਜ ਕੇ ਕੋਈ ਬਾਬਾ ਸਾਹਿਬ ਅੰਬੇਡਕਰ ਤੇ ਕੋਈ ਉਪਕਾਰ ਕੀਤਾ ਗਿਆ। ਭਾਰਤ ਦਾ ਪ੍ਰਧਾਨ ਮੰਤਰੀ ਪੰਡਤ ਜਵਾਹਰ ਲਾਲ ਨਹਿਰੂ ਇੱਕ ਚਿੱਠੀ ਲਿਖਦਾ ਆਪਣੀ ਭੈਣ ਨੂੰ, ਵਿਜੇ ਲਕਸ਼ਮੀ ਪੰਡਤ ਨੂੰ, ਔਰ ਉਹ ਚਿੱਠੀ ਦੇ ਵਿੱਚ ਕੀ ਲਿਖਿਆ ਕਿ ਪ੍ਰਧਾਨ ਮੰਤਰੀ ਦੀ ਇੱਛਾ ਹੈ ਕਿ ਤੁਸੀਂ ਇੱਕ ਅੰਗਰੇਜ਼ ਜਿਹਦਾ ਨਾਂ ਸਰ ਆਈਵਰ ਜੈਨਿੰਗਸ ਹੈ, ਉਹਨੂੰ ਮਿਲੋ ਔਰ ਉਹਨੂੰ ਇਹ ਜਾ ਕੇ ਕਹੋ ਕਿ ਭਾਰਤ ਦੇ ਪ੍ਰਧਾਨ ਮੰਤਰੀ ਇਹ ਚਾਹੁੰਦੇ ਨੇ ਕਿ ਤੁਸੀਂ ਭਾਰਤ ਦਾ ਸੰਵਿਧਾਨ ਲਿਖੋ। ਆਈਵਰ ਜੈਨਿੰਗਸ ਕੌਣ ਆ? ਆਈਵਰ ਜੈਨਿੰਗਸ ਉਹ ਆਦਮੀ ਆ ਜਿਹੜਾ ਉਸ ਵੇਲੇ ਛੇ ਦੇਸ਼ਾਂ ਦਾ ਸੰਵਿਧਾਨ ਲਿਖ ਚੁੱਕਿਆ ਸੀ। ਤੁਸੀਂ ਖੁਦ ਸੋਚੋ, ਜਿਹੜਾ ਆਦਮੀ ਛੇ ਦੇਸ਼ਾਂ ਦਾ ਸੰਵਿਧਾਨ ਲਿਖ ਚੁੱਕਿਆ, ਉਸ ਆਦਮੀ ਦੀ ਵਿਸ਼ਵ ਲੈਵਲ ਤੇ ਪਰਸਨੈਲਿਟੀ ਕਿਸ ਤਰ੍ਹਾਂ ਦੀ ਹੋਈ। ਜਦ ਵਿਜੇ ਲਕਸ਼ਮੀ ਪੰਡਤ ਸਰ ਆਈਵਰ ਜੈਨਿੰਗਸ ਨੂੰ ਮਿਲੇ ਔਰ ਉਹਨਾਂ ਨੇ ਕਿਹਾ ਕਿ ਭਾਰਤ ਦੇ ਪ੍ਰਧਾਨ ਮੰਤਰੀ ਦੀ ਇੱਛਾ ਹੈ ਕਿ ਤੁਸੀਂ ਭਾਰਤ ਦਾ ਸੰਵਿਧਾਨ ਲਿਖੋ। ਤਾਂ ਸਰ ਆਈਵਰ ਜੈਨਿੰਗਸ ਨੇ ਕਿਹਾ ਕਿ ਪੰਡਤ ਜਵਾਹਰ ਲਾਲ ਨਹਿਰੂ ਨੂੰ ਚਾਹੀਦਾ ਹੈ ਕਿ ਉਹ ਭਾਰਤ ਦੇਸ਼ ਦੇ ਵਿੱਚ ਇੱਕ ਬਹੁਤ ਮਹਾਨ ਵਿਦਵਾਨ ਬੈਠਾ ਹੈ, ਉਸ ਦੇ ਕੋਲੋਂ ਭਾਰਤ ਦਾ ਸੰਵਿਧਾਨ ਲਿਖਾਏ, ਕਿਉਂਕਿ ਛੇ ਦੇਸ਼ਾਂ ਦਾ ਸੰਵਿਧਾਨ ਲਿਖਦੇ ਸਮੇਂ ਮੈਂ ਉਸ ਮਹਾਪੁਰਸ਼ ਤੋਂ ਬਾਰ-ਬਾਰ ਰਾਏ ਲਈ ਹੈ ਔਰ ਉਹ ਰਾਏ ਦੇਣ ਵਾਲਾ ਮਹਾਪੁਰਸ਼ ਬਾਬਾ ਸਾਹਿਬ ਅੰਬੇਡਕਰ ਹੈ। ਔਰ ਸਾਥੀਓ, ਜਦ ਆਜ਼ਾਦ ਹੋ ਗਏ ਅਸੀਂ, ਦੇਸ਼ ਆਜ਼ਾਦ ਹੋ ਗਿਆ, ਅੱਜ ਜਿੰਨੇ ਤੁਸੀਂ ਮੁਲਾਜ਼ਮ ਲੋਕ ਬੈਠੇ ਆ, ਸ਼ਾਇਦ ਇਸ ਚੀਜ਼ ਬਾਰੇ ਨਹੀਂ ਜਾਣਦੇ ਅਸੀਂ ਲੋਕ। ਪੰਡਤ ਜਵਾਹਰ ਲਾਲ ਨਹਿਰੂ ਨੂੰ ਇੱਕ ਬਹੁਤ ਚਿੰਤਾ ਸਤਾਈ ਜਾਏ, ਜਿਸ ਤਰ੍ਹਾਂ